ਜੇ ਤੂੰ ਬਰਗਰ ਖਾਣਾ, ਬਰਗਰ ਵੀ ਖਿਲਾਉਂਗਾ।
ਹਾਂ।
ਫੋਨ ਕਰਕੇ ਪਤਾ ਕੀ ਕਹਿੰਦਾ?
ਕਿਆ?
ਕਹਿੰਦਾ ਨਾਲੇ ਆ ਜੀ, ਨਾਲੇ ਆ ਜੀ, ਆ ਜੀ।
ਹੋਰ ਆਪੇ ਹੀ ਆਵਾਜ਼ ਮਾਰਦਾ ਭੈਣ ਨੂੰ।
ਭੈਣ ਨੂੰ ਆਵਾਜ਼ ਮਾਰ ਜਲਦੀ। ਏ ਕੁੜੀਏ।
ਏਦਾਂ ਨਹੀਂ, ਚੰਗੀ ਤਰ੍ਹਾਂ।
ਹਾਂ, ਤਿਆਰ ਹੋ ਕੇ। ਏ ਦੀਦੀ, ਏ ਭੈਣੇ, ਕਿੱਦਾਂ ਮਿੰਦੋ?
ਮੈਂ ਕਿਹਾ ਸਤਿ ਸ਼੍ਰੀ ਅਕਾਲ ਵੀਰਾ।
ਸਤਿ ਸ੍ਰੀ ਅਕਾਲ ਭੈਣੇ।
ਮੈਂ ਕਿਹਾ ਹੋਰ ਕਿੱਦਾਂ, ਠੀਕ ਆ? ਜੁਗ ਜੁਗ ਜੀਵੇ, ਜਵਾਨੀਆਂ ਮਾਣੇ, ਲੰਮੀ ਲੰਮੀਆਂ ਉਮਰਾਂ ਵਾਲੇ ਹੋਵੇ। ਨਾ ਕੀ ਗੱਲ, ਬੜਿਆ ਚਿਰਾਂ ਬਾਅਦ ਆਇਆ, ਜੀਜਾ ਤੈਨੂੰ ਟੱਕਰਿਆ?
ਜੀਜਾ ਕਿੱਥੇ ਟੱਕਰਿਆ, ਮੈਂ ਤੇ ਜੀਜੇ ਦੀ ਚੋਰੀ ਫੜ ਲਈ।
ਮੈਂ ਕਿਹਾ ਕਾਹਦੀ?
ਜੀਜੇ ਦੀਆਂ ਸ਼ਿਕਾਇਤਾਂ।
ਮੈਂ ਕਿਹਾ ਕਿਹੜੀਆਂ?
ਜਦੋਂ ਮੈਂ ਘਰੇ ਆਇਆ, ਜੀਜਾ ਕੱਲਾ ਹੀ ਫੋਨ ਤੇ ਕੁੜੀਆਂ ਦੇਖਦਾ, ਕੁੜੀਆਂ।
ਆਹੋ, ਕੱਲਾ ਹੀ ਫੋਨ ਤੇ। ਅੱਛਾ, ਕੁੜੀਆਂ ਦੇਖਦਾ।
ਜਿਹੜੀ ਚੰਗੀ ਲੱਗੀ ਜਾਂਦੀ ਰੋਕੀ ਜਾਂਦਾ, ਜਿਹੜੀ ਨਹੀਂ ਚੰਗੀ ਲੱਗਦੀ ਅੱਗੇ ਤੁਰੀ ਜਾਂਦਾ।
ਹਾਂ। ਅੱਛਾ। ਹਾਂ।
ਨਾਲੇ ਭੈਣੇ ਗੱਲ ਸੁਣ, ਜਿਹੜੀਆਂ ਮੋਟੀਆਂ ਮੋਟੀਆਂ ਏਦਾਂ ਨੱਚਦੀਆਂ ਉਹਨਾਂ ਨੂੰ ਕੁਛ ਨਹੀਂ, ਜਿਹੜੀਆਂ ਪਤਲੀਆਂ ਪਤਲੀਆਂ ਏਦਾਂ ਨੱਚਦੀਆਂ, ਓ ਯੇ, ਉਹਨਾਂ ਨੂੰ ਲਿਖਦਾ ਥੱਲੇ ਅੱਤ ਪੁਰਜਾ, ਘੈਂਟ ਪੀਸ, ਨਾਈਸ।
ਹਾਂ, ਮੋਟੀਆਂ ਮੋਟੀਆਂ ਨੱਚਦੀਆਂ, ਅੱਛਾ, ਪਤਲੀਆਂ ਪਤਲੀਆਂ ਕਿੱਦਾਂ? ਹਾਂ, ਕੀ? ਅੱਛਾ, ਹਾਂ, ਬਿਮਾਰੀ ਬਣਿਆ। ਤੇਰਾ ਜੀਜਾ ਇੰਸਟਾਗ੍ਰਾਮ ਦੇਖਦਾ ਹੁੰਦਾ ਆ। ਆ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਤੇਰੇ ਜੀਜਾ ਵੀ ਸੋਸ਼ਲ ਮੀਡੀਆ ਤੇ ਆ। ਜਿਹੜੀਆਂ ਰੀਲਾਂ ਉਹਨੂੰ ਚੰਗੀਆਂ ਲੱਗਦੀਆਂ ਉਹਨਾਂ ਨੂੰ ਲਾਈਕ ਕਰ ਦਿੰਦਾ, ਨਾਲੇ ਕਮੈਂਟ ਕਰ ਦਿੰਦਾ ਆ।
ਲੈ ਕਰਦਾ ਤੈਨੂੰ ਤਾਂ ਲੈ ਕਰਦਾ ਨਹੀਂ।
ਆਹੋ, ਬਿਮਾਰੀ ਬਣੇ, ਤੇਰਾਂ ਸਾਲ ਹੋ ਗਏ ਮੈਨੂੰ ਇੱਥੇ ਆਈ ਨੂੰ।
ਹੋਏ ਹੋਏ, ਆ ਪਿੱਛੇ ਕੌਣ ਆ?
ਕੀ ਹੋਇਆ? ਮੈਂ ਕਿਹਾ ਮੇਰੀ ਵੱਡੀ ਜਠਾਣੀ।
ਮੇਰੀ ਕੀ ਲੱਗੀ?
ਮੈਂ ਕਿਹਾ ਤੇਰੀ ਵੱਡੀ ਭੈਣ।
ਭੈਣੇ ਨਮਸਤੇ।
ਨਮਸਤੇ ਵੀਰਾ।
ਹਮ ਕਾਲੂ ਕੋ ਕੋਈ ਨਹੀਂ ਸਮਝਦੇ।
ਮੈਂ ਕਿਹਾ ਤੇਰਾ ਵੱਡਾ ਜੀਜਾ, ਏਦਾਂ ਨਾ ਕਹਿ ਉਹਨੂੰ।
ਜੀਜਾ ਸਤਿ ਸ੍ਰੀ ਅਕਾਲ। ਆ ਪਿੱਛੇ
ਸਤਿ ਸ੍ਰੀ ਅਕਾਲ।
ਮੈਂ ਕਿਹਾ ਉਹ ਮੇਰੀ ਛੋਟੀ ਦਰਾਣੀ ਆ।
ਆਊਗੀ
ਮੈਂ ਕਿਹਾ ਕੀ ਗੱਲ ਹੋਈ ਆ, ਭੁੱਖ ਲੱਗੀ ਆ, ਕੀ ਖਾਣਾ ਆ?
ਭੁੱਖ ਜੋ ਤੇਰਾ ਦਿਲ ਕਰਦਾ।
ਅੱਛਾ, ਮੈਂ ਕਿਹਾ ਜੇਠ ਜੀ ਕੀ ਖਿਲਾ ਦੇਵਾਂ?
ਜੋ ਦਿਲ ਕਰਦਾ ਇਹਨੂੰ ਅੱਜ ਖਿਲਾ ਦੇ।
ਮੈਂ ਕਿਹਾ ਕੀ ਬਿਮਾਰੀ ਬਣੇ, ਗੱਲ ਕੀ ਹੋਈ ਆ? ਖਾਣ ਦੇ ਨਾਮ ਤੇ ਤੈਨੂੰ ਕੀ ਹੋ ਗਿਆ?
ਭੁਚਾਲ ਆ ਗਿਆ ਲੱਗਦਾ।
ਭੁਚਾਲ ਤੇ ਭੁਚਾਲ ਨਹੀਂ ਆਇਆ, ਮੈਨੂੰ ਪਤਾ ਜੈ ਵੱਡੀ ਆ ਕੁੱਤੀ ਸੱਸ ਮੇਰੀ ਘਰੇ ਆ ਗਈ ਹੋਣੀ ਆ, ਹੋਰ ਉੱਥੇ ਕੌਣ ਹੋਣਾ, ਭੁਚਾਲ ਤਾਂ ਉਹਦੇ ਨਾਲ ਹੀ ਆ।
ਅੱਛਾ,
ਮੈਂ ਕਿਹਾ ਸਤਿ ਸ਼੍ਰੀ ਅਕਾਲ ਮਾਂ ਜੀ।
ਅੱਛਾ, ਹੁਣ ਮੈਨੂੰ ਦੇਖ ਕੇ ਸਤਿ ਸ਼੍ਰੀ ਅਕਾਲ। ਨਾ ਹੁਣੇ ਮੇਰੀਆਂ ਬੁਰਾਈਆਂ ਕਰਦੀ
ਹਾਂਜੀ,
ਓਏ ਤੂੰ ਡਰਾਤਾ ਮੈਨੂੰ।
ਕੀ ਹੋਇਆ? ਮੈਂ ਕਿਹਾ ਕੀ ਹੋਇਆ?
ਜਦੋਂ ਮੈਂ ਤੇ ਲਾਗੇ ਗਿਆ ਮੈਨੂੰ ਪਤਾ ਕੀ ਲੱਗਾ?
ਕੀ ਕੀ ਲੱਗਾ?
ਗੁਰਬੱਤਾ ਦੇਖਦੀ ਆ।
ਬਿਮਾਰ ਜਿਹਨੇ ਜੋਗਿਆ ਮੇਰੀ ਸੱਸ ਵਾ, ਬਿਮਾਰੀ ਪੈਣੇ ਆ। ਕੋਈ ਗੱਲ ਨਹੀਂ।
ਨਾ ਇਹ ਕੌਣ ਆ?
ਮੈਂ ਕਿਹਾ ਤੂੰ ਤਾਂ ਜਿੱਦਾਂ ਜਾਣਦੀ ਨਹੀਂ ਮਾਂ, ਮੇਰਾ ਇੱਕੋ ਇੱਕ ਭਰਾ ਆ, ਉਹਨੂੰ ਆਂਦੇ ਨੀ ਤੂੰ ਬੋਲਣ ਲੱਗ ਪੰਨੀ ਆ। ਤੂੰ ਆਪਣੇ ਪੁੱਤ ਨੂੰ ਆਵਾਜ਼ ਮਾਰ ਜੇ ਮਾਰਨੀ ਤਾਂ, ਨਹੀਂ ਤਾਂ ਮੈਂ ਆਵਾਜ਼ ਮਾਰ ਦੇਣੀ ਅੱਜ।
ਕੋਈ ਗੱਲ ਨਹੀਂ, ਮੈਂ ਹੀ ਆਵਾਜ਼ ਮਾਰਦੀ ਤੈਨੂੰ ਤਾਂ ਉਹੀ ਆਣ ਕੇ ਦੱਸੂ। ਹਰ ਵੇਲੇ ਮੈਨੂੰ ਬੁਰਾਈਆਂ ਬੁੱਲਾ ਬੋ- ਬੁਰਾ ਬੋਲ ਬੋਲਦੀ ਰਹਿੰਦੀ ਆ।
ਨਹੀਂ ਬੁਲਾ ਲਾ, ਬੁਲਾ ਲਾ ਫਿਰ।
ਵੇ ਪੁੱਤ ਜੁਗਨੂ,
ਓਏ ਆ ਗਿਆ।
ਨਾ ਆ ਗਿਆ ਆ, ਆ ਗਿਆ ਆ।
ਹਾਂਜੀ, ਨਹੀਂ ਅੰਦਰ ਹੀ ਆ।
ਅੱਛਾ
ਆ ਬਾਂਦਰ ਖੜਾ ਤੇਰੇ ਮੋਹਰੇ, ਅੰਨੀ ਹੋਈਓ ਆ।
ਵੀ ਤੇਰਾ ਜੀਜਾ ਆ ਗਿਆ।
ਜਿੰਨ ਲੈ ਇੱਕ ਆਹ ਸਾਲਾ ਨਾ ਇਹਦਾ ਪਤਾ ਲੱਗਦਾ ਸਾਲਾ ਕਿ ਸਾਲੀ ਆ।
ਜੀਜੂ।
ਇਹਨੇ ਮੇਰਾ ਪੂਰੇ ਪਿੰਡ 'ਚ ਜਲੂਸ ਕਢਾਇਆ ਪਿਆ। ਭਾਜੀ ਉੱਪਰ ਇਹਨੇ 'ਚ ਵੀ ਖੋਲਦੇ, ਕੱਲੇ ਮੀਟਰਾਂ 'ਚ ਆਵਾਜ਼ ਹੈ ਇਹਦੀ। ਇਹਨੇ ਪੂਰੇ ਪਿੰਡ 'ਚ ਮੇਰਾ ਜਲੂਸ ਕਢਾਇਆ ਪਿਆ।
ਜਲੂਸ ਕਿੱਦਾਂ ਕਢਾਇਆ?
ਲੋਕ ਵੀ ਮੈਨੂੰ ਟੀਚਰਾਂ ਕਰਦੇ ਵੀ ਕਿੱਦਾਂ ਤੇਰਾ ਸਾਲਾ ਸਾਲੀ। ਉਹ ਕੁਛ ਚੱਜ ਦਾ ਬਣ ਕੇ ਆਇਆ ਕਰ।
ਓ ਜੀਜਾ,
ਲੈ ਹੁਣ ਸਾਲੇ ਦਾ ਜੋਗਰਾਜ ਜਾਗ ਪਿਆ।
ਸਾਲਾ ਨਹੀਂ ਕਹਿਣਾ ਓਏ।
ਕਿਉਂ?
ਸਾਲੀਏ ਬੜਾ ਮਜ਼ਾ ਆਉਂਦਾ।
ਹੋਰ ਤੈਨੂੰ ਮਜ਼ਾ ਆਉਂਦਾ, ਮੈਨੂੰ ਸਾਲਿਆ ਸ਼ਰਮਿੰਦਗੀ ਆਉਂਦੀ ਆ ਵੀ ਏਦਾਂ ਦੇ ਟੱਬਰ ਦਾ ਮੇਰਾ ਰਿਸ਼ਤਾ ਜੁੜਿਆ।
ਬਿਮਾਰੀ
ਜੀਜੂ ਤੁਸੀਂ ਠੰਡੇ ਹੋਵੋ।
ਲੱਛਣ ਤੇਰੇ ਗਰਮ ਕਰਨ ਵਾਲੇ ਆ।
ਨਾ ਵੀ ਨਾ ਮੇਰੇ ਭਰਾ ਨੂੰ ਬੋਲੀ ਜਾਇਆ ਕਰੋ। ਆ ਮਸੀ ਮਸੀ ਆਂਦਾ ਉਹਨੂੰ ਆਂਦੇ ਨੂੰ ਬੋਲਣ ਲੱਗ ਪੰਨੇ ਆ। ਇੱਕ ਇੱਕ ਮੇਰਾ ਭਰਾ ਚੌੜੀ ਛਾਤੀ ਵਾਲਾ ਪਹਿਲਵਾਨ ਵਾ ਅਗਲਾ।
ਏ ਪਹਿਲਵਾਨ ਆ, ਪਹਿਲਵਾਨ ਦੇਖ ਲਓ ਜੀ, ਇਹ ਪਹਿਲਾ ਪਹਿਲਵਾਨ ਹੈ ਜਿਹੜਾ ਖਾੜੇ 'ਚ ਜਾਂਦਾ, ਲੰਮਾ ਪੈ ਜਾਂਦਾ ਵੀ ਮੈਂ ਢਹਿ ਗਿਆ, ਢਹਿ ਗਿਆ, ਢਹਿ ਗਿਆ।
ਆਹੋ, ਕੀ ਹੋਇਆ? ਅੱਛਾ ਬਿਮਾਰੀ ਬਣਿਆ, ਉਹ ਦਿਨ ਚੇਤਾ ਕਰ। ਅੱਜ ਦਿਨ ਪਹਿਲੇ ਦਿਨ ਆਪਣੇ ਸਹੁਰੇ ਗਿਆ ਸੀਗਾ, ਮੇਰੇ ਤਾਏ ਨੇ ਤੇਰੀ ਜਾਨ ਦੀ।
ਜਾਏ ਜਾਸ ਜਾਣ ਦਾ ਸਾਰੀ ਜਿੰਨੀ ਤੁਸੀਂ ਮੇਰੀ ਸੇਵਾ ਕੀਤੀ। ਉਹ ਇੱਕ ਤਾਂ ਵਿਚੋਲਾ ਮੇਰੇ ਭਾਜੀ ਇਹਨਾਂ 'ਚ ਪਈ ਜਾਂਦੀ ਆਵਾਜ਼ ਸਾਰੀ, ਇੱਧਰ ਉੱਪਰ ਪਾ ਜਾਂਦੀ।
ਹਾਂ, ਮੈਂ ਕਿ ਕੀ ਹੋਇਆ?
ਉਹ ਇੱਕ ਤਾਂ ਵਿਚੋਲਾ ਮੇਰੇ ਹਿੜਕੇ ਆ ਜਾਵੇ ਨਾ, ਉਹ ਜਿੱਦਣ ਪਹਿਲੀ ਵਾਰੀ ਆਇਆ ਕਹਿੰਦਾ ਜਿੰਨੀ ਮਰਜ਼ੀ ਬਰਾਤ ਲੈ ਆਇਓ, ਕਹਿੰਦਾ ਤੁਹਾਡੀ ਫੁੱਲ ਸੇਵਾ ਹੋਊਗੀ, ਫੁੱਲ ਸੇਵਾ।
ਹਾਂ, ਆਹੋ ਆਹੋ, ਫੁੱਲ ਸੇਵਾ ਹੋ ਗਈ
ਕਹਿੰਦਾ ਗੋਲ ਟੇਬਲ ਲੱਗੂਗੇ, ਗੋਲ ਟੇਬਲ।
ਬਿਲਕੁਲ।
ਆ ਜਿੱਦਣ ਵਿਆਹਣ ਗਏ ਪੂਰੇ ਪਿੰਡ 'ਚ ਇਹਨਾਂ ਕੋਲੋਂ ਰੀਬਨ ਕਟਾਉਣ ਨੂੰ ਕੁੜੀ ਨਹੀਂ ਜੁੜੀ, ਰੀਬਨ ਕਟਾਉਣ ਨੂੰ ਕੁੜੀ ਨਹੀਂ ਜੁੜੀ।
ਹਾਂ, ਅੱਛਾ, ਫੇਰ ਕਿੱਦਾਂ ਰੀਵਰ ਕਟਾਇਆ?
ਚਾਰ ਸੌ ਰੁਪਈਆ ਦਿਹਾੜੀ ਤੇ ਪੰਜ ਭਈਏ ਲਿਆਂਦੇ ਦੋ ਹਜ਼ਾਰ 'ਚ, ਉਹਨਾਂ ਦੇ ਚੁੰਨੀਆਂ ਦੇ ਕੇ ਖੜੇ ਕੀਤੇ।
ਅੱਛਾ
ਉਹ ਉਹ ਜੇ ਤੋਂ ਕੈਂਚੀ ਫੜਾਈ ਉਹ ਤਮਾਕੂ ਮਾਰਨ ਲੱਗਾ।
ਨਾ ਫੇਰ? ਆਹੋ।
ਮੈਂ ਕਿਹਾ ਜੀ ਕੈਂਚੀ ਦੇ ਦਿਓ।
ਅੱਛਾ, ਕੀ ਲੈਣਾ ਫੇਰ?
ਪਤਾ ਕੀ ਕਹਿੰਦਾ? ਗਿਆਰਾਂ ਸੌ ਲੂੰਗੀ,
ਗਿਆਰਾਂ ਸੌ ਲੂੰਗੀ, ਗਿਆਰਾਂ ਸੌ ਲੂੰਗੀ ਵੀ ਅੱਗੇ
ਗਿਆਰਾਂ ਸੌ ਲੂੰਗੀ। ਨਾ ਪਤਾ ਲੱਗੇ ਗਿਆਰਾਂ ਸੌ ਮੰਗਦਾ ਕਿ ਲੂੰਗੀ ਮੰਗਦਾ।
ਨਾ। ਫੇਰ ਕੀ ਹੋਇਆ?
ਫੇਰ ਉਹਨੂੰ ਢਾਈ ਸੌ ਰੁਪਈਆ ਦਿੱਤਾ, ਦੋ ਤਮਾਕੂ ਦੀਆਂ ਪੁੜੀਆਂ, ਤਾਂ ਜਾ ਕੇ ਕੈਂਚੀ ਦਿੱਤੀ।
ਅੱਛਾ, ਗਾਹਾਂਗੇ
ਜਦੋਂ ਕਹਾਂ ਗਏ ਕੋਈ ਗੋਲ ਟੇਬਲ ਨਹੀਂ ਲੱਗੇ, ਕੋਈ ਸੇਵਾ ਨਹੀਂ ਹੋਈ।
ਫਿਰ?
ਭੁੰਜੇ ਟਾਟ ਵਿਛਾ ਕੇ ਸਾਲਿਆਂ ਨੇ ਪੂੜੀਆਂ ਛੋਲੇ ਖਿਲਾਉਣੇ ਸ਼ੁਰੂ ਕਰਤੇ।
ਅੱਛਾ,
ਉੱਤੋਂ ਹਲਵਾਈ ਨੇ ਰਾਤ ਨੂੰ ਮਿੱਠਾ ਸੋਡਾ ਛੋਲੇ ਭੇਜਣ ਲੱਗੇ ਨੇ ਜ਼ਿਆਦੇ ਲਾ ਦਿੱਤਾ।
ਹਾਂ,
ਬਸ ਮੈਂ ਇਕੱਲਾ ਹੀ ਫੇਰਿਆਂ ਤੇ ਬੈਠਾ ਸੀ।
ਤੇ ਬਾਕੀ ਜਣੇ?
ਕੋਈ ਛੱਲੀਆਂ 'ਚ ਵੜਿਆ ਹੋਇਆ, ਕੋਈ ਕਮਾਦੀ 'ਚ ਵੜਿਆ ਹੋਇਆ।
ਅੱਛਾ, ਹਾਂ,
ਬੁੜੀਆਂ ਨੇ ਸਾਰੀ ਸਰੋਂ ਮਿੱਧੀ ਪਈ।
ਤੇ ਫਿਰ ਉਹ ਗੋਲ ਟੇਬਲ
ਉਹ ਸਾਰੇ ਜਾਣੇ ਗੋਲ ਟੇਬਲ ਹੀ ਬਣਾਉਂਦੇ ਸੀਗੇ। ਉਹ ਤਾਂ ਸਾਰੇ ਪਿੰਡ ਤੋਂ ਸਾਡਾ ਫਰਨੀਚਰ ਨਾ ਸਾਂਭ ਹੋਵੇ, ਸਾਰੀ ਗੋਲ ਟੇਬਲਾਂ ਦੀ
ਬਿਮਾਰੀ ਬਣਿਆ। ਵਿਆਹ ਤੋਂ ਪਹਿਲਾਂ ਤਾਂ ਕਹਿੰਦਾ ਸੀਗਾ ਕਿ ਆਏ ਹਾਏ ਕਿੰਨੀ ਸੋਹਣੀ ਜਨਾਨੀ ਜੁੜ ਗਈ ਆ।
ਹੈ।
ਕਹਿੰਦਾ ਸੀ ਕਿੰਨੀ ਸੋਹਣੀ ਜਨਾਨੀ ਜੁੜ ਗਈ ਆ।
ਮੈਨੂੰ ਕੀ ਪਤਾ ਸਾਲਾ ਬੇੜਾ ਹੀ ਬੈਠਾ ਆ।
ਕਿਹਦਾ?
ਆ ਜਿਹੜੀਆਂ ਜਨਾਨੀਆਂ ਰੰਗ ਦੀਆਂ ਕੌਣ ਹੁੰਦੀਆਂ?
ਅੱਛਾ, ਬਿਊਟੀ ਪਾਰਲਰ ਵਾਲੀਆਂ, ਉਹਨਾਂ ਨੂੰ ਕੀ ਹੋਇਆ?
ਹਾਂ, ਬਿਊਟੀ ਪਾਰਲਰ ਵਾਲੀਆਂ। ਮੈਂ ਤਾਂ ਕਹਿੰਦਾ ਹੇ ਬਾਬਾ ਜੀ, ਇਹ ਜਿੰਨੀਆਂ ਵੀ ਬਿਊਟੀ ਪਾਰਲਰ ਵਾਲੀਆਂ ਨਾ, ਇਹ ਸਾਰੀਆਂ ਗੰਜੀਆਂ ਹੋ ਜਾਣ, ਗੰਜੀਆਂ।
ਆਹੋ, ਹਾਂ, ਵੀ ਮਰ ਜਣੇ ਕਾਤੇ
ਮੈਂ ਕਿਹਾ ਇਹਨਾਂ ਦੇ ਭਰਵੱਟੇ ਵੀ ਉੜ ਜਾਣ।
ਵੇ ਗੱਲ ਕੀ ਹੋਈ ਆ?
ਇਹ ਭੋਲੇ ਭਾਲੇ ਬੰਦੇ ਨਾਲ ਧੋਖੇ ਕਰਾਉਣੀਆਂ, ਭੋਲੇ ਭਾਲੇ ਬੰਦੇ ਨਾਲ ਧੋਖੇ।
ਉਹ ਕਿੱਦਾਂ?
ਸੜੀਓ ਤੋਂ ਸੜੀਓ ਕੁੜੀ ਨੂੰ ਸਾਢੇ ਕੁ ਚਾਰ ਵਜੇ ਬਿਊਟੀ ਪਾਰਲਰ 'ਚ ਬਾੜ ਲੈਣੀ ਆ, ਪੰਜ ਛੇ ਜਾਣੀਆਂ ਉੱਤੇ ਲੱਗ ਜਾਣੀਆਂ, ਦੇ ਕਾਂਡੀ ਪਲਾਸਟਰ ਤੇ ਪਲਾਸਟਰ, ਦੇ ਕਾਂਡੀ ਪਲਾਸਟਰ ਤੇ ਪਲਾਸਟਰ, ਕੁੜੀ ਨੂੰ ਪਰੀ ਬਣਾਉਣੀ ਆ।
ਅੱਛਾ। ਹਾਂ। ਅੱਛਾ। ਫਿਰ? ਅੱਛਾ, ਪਰੀ ਬਣਾ ਦੇਣੀ ਆ।
ਮੇਰੇ ਵਰਗਾ ਬਾਬਿਆਂ ਦੇ ਲੱਡੂ ਸੁੱਖ ਲੈਂਦਾ, ਪਰੀ ਮਿਲ ਗਈ।
ਹਾਂ।
ਪਰੀ ਦਾ ਤਾਂ ਵਿਆਹ ਤੋਂ ਦੂਏ ਦਿਨ ਪਤਾ ਲੱਗਦਾ ਜਦੋਂ ਪਰੀ ਚੰਗੀ ਤਰ੍ਹਾਂ ਮੂੰਹ ਧੋਂਦੀ ਹੈ।
ਫਿਰ ਕੀ ਹੁੰਦਾ?
ਪਰੀ ਇੱਕ ਪਾਸੇ ਰਹਿ ਜਾਂਦੀ ਆ, ਥੱਲੇ ਉਹ ਪ੍ਰੀਤੂ ਨਿਕਲਦਾ।
ਅੱਛਾ।
ਨਾ ਬੰਦਾ ਰੱਖਣ ਜੋਗਾ ਨਾ ਛੱਡਣ ਜੋਗਾ। ਸਭ ਤੋਂ ਪਹਿਲਾਂ ਬਾਬੇ ਦੇ ਲੱਡੂ ਹੀ ਚੱਕਦਾ, ਬਾਬਾ ਜੀ ਤੁਹਾਡੇ ਫੁੱਲੀਆਂ ਆਉਣੀਆਂ ਐੜੀ
ਅੱਛਾ, ਬਿਮਾਰੀ ਪੈਣੀ ਆ। ਪਹਿਲਾਂ ਤਾਂ ਕਹਿੰਦਾ ਸੀਗਾ ਨਹੀਂ, ਪਹਿਲਾਂ ਤਾਂ ਕਹਿੰਦਾ ਸੀਗਾ ਹਾਏ ਹਾਏ ਮੇਰੀ ਜਨਾਨੀ ਤਾਂ ਫੁੱਲ ਝੜੀ ਆ, ਫੁੱਲ ਝੜੀ, ਮੇਰੀ ਜਨਾਨੀ ਤਾਂ ਫੁੱਲ ਝੜੀ ਆ।
ਹੈ। ਮੈਨੂੰ ਕੀ ਪਤਾ ਸਾਲੇ ਫੁੱਲ ਵਿਆਹ ਤੋਂ ਦੂਏ ਦਿਨ ਹੀ ਝੜ ਜਾਣੇ।
ਨਾ ਹੁਣ ਕੀ ਹੋਇਆ?
ਹੁਣ ਤਾਂ ਕੱਲੀਆਂ ਤੀਲਾਂ ਜਿਹੀਆਂ ਬਚੀਆਂ, ਉਹ ਵੀ ਛੱਡਣ ਨੂੰ ਰੂਹ ਨਹੀਂ ਕਰਦੀ।
ਮਰ ਜਣੇ ਜੋਗੇ ਪਹਿਲਾਂ ਤਾਂ ਕਹਿੰਦਾ ਸੀ ਮੇਰੀ ਅੱਖਾਂ ਹਿਰਨੀ ਨਾਲ ਮਿਲਦੀਆਂ।
ਇਹ ਜਾ ਜਾ ਕੇ ਸ਼ੀਸ਼ਾ ਦੇਖ, ਤੇਰੀਆਂ ਸਾਲੀਆਂ ਆਪਸ ਵਿੱਚ ਨਹੀਂ ਮਿਲਦੀਆਂ।
ਅੱਛਾ।
ਹਿਰਨੀ ਨਾਲ ਸਵਾਹ ਲੈ ਲਈ, ਉਹ ਤਾਂ ਉੱਤੇ ਵਿਆਹ ਤੋਂ ਪਹਿਲਾਂ ਚਮਲਾਈ ਦੀਆਂ ਵੀ ਸਾਡੇ ਜੋਗੀਆਂ ਰਹਿਣ।
ਹਾਂ।
ਨਹੀਂ ਮੂੰਹ ਦੇਖਣ ਨੂੰ ਰੂਹ ਨਹੀਂ ਕਰਦੀ ਤੁਹਾਡਾ
ਅੱਛਾ, ਮੈਂ ਨਹੀਂ ਕੋਈ ਬੈਠ ਗਿਆ। ਹਾਂ।
ਜੀਜੂ ਜੀਜੂ,
ਹੈ। ਇੱਕ ਤਾਂ ਆਹ ਸਾਲਾ ਘੋਲੂ ਜਿਹਾ, ਇਹਨੇ ਮੇਰੀ ਬੇਇੱਜ਼ਤੀ ਕਰਾਈ ਪਈ ਆ।
ਕਦੋਂ ਭੈਣ ਨੇ ਵਿਆਹ ਤੇ ਜਾਣਾ, ਸ਼ਾਪਿੰਗ ਤੋਂ ਬਾਅਦ ਭੈਣ ਨੇ ਬਿਊਟੀ ਪਾਰਲਰ ਵੀ ਜਾਣਾ।
ਐਦਾਂ ਦੀ ਕਿਹੜੀ ਜਨਾਨੀ ਹੈ ਜਿਹੜੀ ਵਿਆਹ ਤੇ ਬਿਨਾਂ ਬਿਊਟੀ ਪਾਰਲਰ ਜਾਏ? ਇਹ ਤਾਂ ਅੱਜ ਕੱਲ ਕਿਸੇ ਦਾ ਸੋਹਣਾ ਹੋਵੇ ਉੱਥੇ ਵੀ ਥਰੈਡਿੰਗ ਕਰਾ ਕੇ ਜਾਂਦੀ ਆ। ਤੇ ਨਾਲ ਦੀ ਨੇ ਕਹਿਣਾ ਭੈਣੇ ਤੇਰਾ ਇੱਧਰਲਾ ਭਰਵੱਟਾ ਮੋਟਾ ਆ। ਤੇ ਜਿਹਨੂੰ ਰੋਣਾ ਹੀ ਆ ਉਹਨੇ ਉੱਠ ਕੇ ਦੱਸਣਾ ਹੈ ਨੋਹੇ ਤੇਰਾ ਭਰਵੱਟਾ ਮੋਟਾ।
ਜੀਜੂ, ਜਦੋਂ ਭੈਣ ਨੇ ਬਿਊਟੀ ਪਾਰਲਰ ਜਾਣਾ, ਮੈਂ ਵੀ ਜਾਣਾ ਆ।
ਤੁਸੀਂ ਕੀ ਕਰਾਉਣਾ?
ਜੀਜਾ, ਮੈਂ ਮੈਨੀਕਿਉਰ ਪੈਡੀਕਿਉਰ ਤੇ ਆਣਾ ਬਾਹਾਂ ਤੇ ਵੈਕਸ ਕਰਾਉਣੀ ਆ।
ਜਿੰਨੇ ਤੇਰੇ ਵਾਲ ਆ ਸਾਲਿਆ ਬੜੇ ਵਾਲਾ ਰੇਗਮਾਲ ਫੇਰੇ ਤੇ ਵੈਕਸ ਕਰਾਉਣੀ ਆ। ਜਾ ਭੱਜ।
ਜੀਜੂ, ਜੇ ਬਿਊਟੀ ਪਾਰਲਰ ਨਹੀਂ ਲੈ ਕੇ ਜਾਣਾ, ਐਂ ਕਰ ਮੈਨੂੰ ਐਕਟਿਵਾ ਲੈ ਦੇ, ਮੈਂ ਗੇੜੇ ਲਾਇਆ ਕਰਨੇ ਆ।
ਜਿੱਦਾਂ ਦਾ ਤੇਰਾ ਸਰੀਰ ਹੈ ਸਾਲਿਆ ਛੋਟਾ ਹਾਥੀ ਲੈ ਸੌ ਡਾਂਡੀਆਂ ਲਾ ਕੇ ਤੇ ਬਕਸੇ ਚੱਕ।
ਮਰ ਜਣੇ ਜੋਗੇ ਮੇਰੇ ਭਰਾ ਨੂੰ ਬੋਲਦਾ, ਆਪਣੇ ਭਰਾ ਨੂੰ ਬੋਲ, ਆਪਣੇ ਨੂੰ।
ਓਏ ਓਏ ਦੇਖ ਆ ਤੇਰੇ ਸਾਹਮਣੇ ਸਾਰਾ ਟੱਬਰ ਮੇਰੇ ਨਾਲ ਮਾੜਾ ਬੋਲਦਾ ਆ, ਤੂੰ ਸਾਲਿਆ ਇਹਦੇ ਦੁਆਲੇ ਲੱਗਾ ਆ।
ਆ ਭਰਾ। ਹਾਂ, ਉਹ ਇਹਦੇ ਦੁਆਲੇ ਲੱਗਾ ਨਾ, ਪੂਰੇ ਪੌਣੇ ਚਾਰ ਲੱਖ ਲਾ ਕੇ ਵਿਆਹ ਕੇ ਲਿਆਂਦੀ ਆ।
ਕਿੰਨੇ ਸਾਲਿਆ ਹਜ਼ਾਰ ਮੈਨੂੰ ਦਿੰਦਾ, ਮੈਂ ਦੋ ਲਿਆ ਦੇਣੀਆਂ ਸੀ।
ਪੌਣੇ ਚਾਰ।
ਪੌਣੇ ਚਾਰ ਲੱਖ ਲੈ ਕੇ ਆਏ ਇਹਦੇ।
ਵੇ ਦੋਏ ਭਰਾ ਝੂਠ ਨਾ ਬੋਲੋ, ਉਹਨਾਂ ਦੀ ਲਵ ਮੈਰਿਜ ਵਾ, ਉਹਨਾਂ ਦੀ ਲਵ ਮੈਰਿਜ ਆ ਦੋਹਾਂ ਦੀ।
ਹਾਂਜੀ ਸਮਝ ਗਏ ਲੋਕ, ਸਮਝ ਗਏ।
ਕੀ?
ਲੱਭਦੇ ਵਿੱਚ ਇਦਾਂ ਦੇ ਮਿਲਦੇ ਆ। ਘਰ ਦੇ ਤਾਂ ਚੱਜ ਦਾ ਹੀ ਲੱਭਦੇ ਹੁੰਦੇ, ਕਮਾਊ ਲੱਭਦੇ ਹੁੰਦੇ ਆ ਬਈ ਕੁੜੀ ਨੂੰ ਖੜਾਊਗਾ, ਬਈ ਐਸ਼ ਕਰਾਊਗਾ।
ਅੱਛਾ। ਹਾਂ। ਫਿਰ
ਬਸ ਕੁੜੀਆਂ ਨੂੰ ਪਤਾ ਨਹੀਂ ਕੀ ਹੋਇਆ, ਗੋਹੇ ਤੇ ਡੁੱਲ ਜਾਂਦੀਆਂ।
ਕੀ ਹੋਇਆ?
ਦੇਖਦੀਆਂ ਹੀ ਨਹੀਂ ਇਹ ਸਾਨੂੰ ਰੋਟੀ ਦੇਣ ਜੋਗਾ ਹੈਗਾ ਕਿ ਨਹੀਂ।
ਅੱਛਾ। ਹਾਂ।
ਬਸ ਇਧਰੋਂ ਵਾਲ ਚੱਕੇ ਹੋਣ, ਇੱਥੋਂ ਕੱਟੇ ਵਾਂਗੂ ਚੱਟੇ ਹੋਣ, ਮੂੰਹ 'ਚ ਕੂਲ ਲਿਪਾ, ਹੱਥ 'ਚ ਸੈਕਟ, ਮੋਟਰਸਾਈਕਲ ਕਿਸੇ ਦਾ, ਝੱਗਾ ਕਿਸੇ ਦਾ, ਪਜਾਮਾ ਕਿਸੇ ਦਾ।
ਹਾਂ।
ਇਹੀ ਮੇਰਾ ਜਾਨੂ ਹੈ।
ਅੱਛਾ।
ਜਾਨੂ ਸਾਲਾ ਤੀਏ ਦਿਨ ਅੱਡੇ 'ਚ ਛੱਡ ਜਾਂਦਾ।
ਫਿਰ?
ਫੇਰ ਘਰਦਿਆਂ ਨੂੰ ਮੰਮੀ ਮੈਨੂੰ ਇੱਥੇ ਛੱਡ ਗਿਆ।
ਹਾਂ।
ਪਹਿਲਾਂ ਹੀ ਸੁਰਤ ਕਰੋ, ਨਾ ਮਾਂ ਪਿਓ ਦੀ ਇੱਜ਼ਤ ਰੋਲੋ, ਨਾ ਪੁੱਠੇ ਕੰਮ ਕਰੋ। ਜਿੱਥੇ ਮਾਂ ਪਿਓ ਕਹਿੰਦੇ ਸਿਆਣੇ ਦੋ ਸਿਰ ਜੋੜਦੇ, ਉਹੀ ਵਧੀਆ ਹੁੰਦਾ।
ਮੈਂ ਕਿਹਾ ਅੱਛਾ, ਬਿਮਾਰੀ ਪੈਣਿਆ, ਮੇਰੇ ਪੇਕਿਆਂ ਦੇ ਘਰੇ ਹੈਗਾ ਵਿਆਹ, ਉਦੋਂ ਦੱਸ ਦੇ ਮੈਂ ਪਾਵਾਂ ਕੀ?
ਉਹੀ ਪਾ ਲਈ ਜਿਹੜਾ ਮੇਰੇ ਘਰ ਹਮੇਸ਼ਾ ਹੀ ਪਾਉਂਦੀ ਆ ਕਲੇਸ਼।
ਕੀ? ਕੀ?
ਨਾਲੇ ਤੇਰੇ ਘਰ ਦੇ ਨੂੰ ਪਤਾ ਲੱਗ ਜੂ ਕੁੜੀ ਕਿੰਨੀ ਕੁ ਕਰਤੂਤ ਦੀ ਆ।
ਮਰ ਜਣੇ ਜੋਗਿਆ, ਮੇਰੀ ਗੱਲ ਸੁਣ ਲੈ ਸਿੱਧੀ ਤਰ੍ਹਾਂ। ਅੱਜ ਜਿੱਦਣ ਹੈਗੀ ਜਾਗੋ, ਉਦਣ ਚਾਹੀਦੀ ਮੈਨੂੰ ਸੈਂਡਲ ਤੇ ਵਿਆਹ ਵਾਲੇ ਦਿਨ ਚਾਹੀਦੀ ਜੁੱਤੀ।
ਹਾਂ, ਜਾਗੋ ਵਾਲੇ ਦਿਨ ਸੈਂਡਲ, ਵਿਆਹ ਵਾਲੇ ਦਿਨ ਲੈ ਬੇ ਭਗਵਾਨ ਨੇ ਇਸ ਗੱਲ ਨਾਲ ਮੈਂ ਤੇਰੇ ਨਾਲ ਸਹਿਮਤ ਆ।
ਜੁੱਤੀ। ਹਾਂ।
ਜਦ ਦਾ ਵਿਆਹ ਹੋਇਆ ਮੈਂ ਤੇਰੇ ਰਿਸ਼ਤੇਦਾਰਾਂ ਨੂੰ ਵੀ ਕਹਿਤਾ, ਤੇਰੇ ਘਰਦਿਆਂ ਨੂੰ ਵੀ ਕਹਿਤਾ, ਤੇਰੇ ਵਿਚੋਲੇ ਨੂੰ ਵੀ ਕਹਿਤਾ, ਬਈ ਤੁਹਾਡੀ ਕੁੜੀ ਨੂੰ ਜੁੱਤੀਆਂ ਦੀ ਘਾਟ ਆ।
ਹਾਂ। ਅੱਛਾ। ਕੀ? ਕਿਆ?
ਸਮਝਣ ਵਾਲੇ ਸਮਝ ਗਏ, ਬਸ ਤੂੰ ਕੀ ਕੂ ਕਰੀ ਜਾ ਬਸ।
ਮਰ ਜਣੇ ਜੋਗਿਆ, ਆਪਣੇ ਭਰਾ ਨੂੰ ਸਮਝਾ। ਆ ਜਿਹੜਾ ਵਿਆਹ ਤੋਂ ਪਹਿਲਾਂ ਜਠਾਣੀ ਨੂੰ ਮਗਰ ਲਾਈ ਫਿਰਦਾ ਸੀ, ਆਖੇ ਮੈਂ ਸਰਕਾਰੀ ਨੌਕਰੀ ਕਰਦਾ। ਸਰਕਾਰੀ
ਇਹ ਮੇਰਾ ਭਰਾ ਸਰਕਾਰੀ ਕਰਦਾ,
ਕੋਈ ਸਰਕਾਰੀ ਨਹੀਂ ਕਰਦਾ। ਵੇ ਤੂੰ ਡਾਕਟਰ ਵਾ, ਰੇਲਵੇ ਚ ਵਾ, ਟੀਚਰ ਵਾ?
ਨਹੀਂ। ਨਹੀਂ।
ਆ ਦੇਖ ਲੈ ਸਰਕਾਰੀ ਕੀ ਆ
ਨਹੀਂ। ਭਰਾ।
ਮੇਰਾ ਭਰਾ ਮੇਰਾ ਭਰਾ ਨਰੇਗਾ ਵਾਲਿਆਂ ਨਾਲ ਲੱਗਾ ਆ, ਉਹ ਵੀ ਸਰਕਾਰੀ ਆ।
ਫੇਰ? ਅੱਛਾ।
ਕੋਈ ਕੰਮ ਨਹੀਂ, ਅੱਠ ਵਜੇ ਕੰਮ ਤੇ ਜਾ, ਦਸ ਵਜੇ ਚਾਹ, ਬਾਰਾਂ ਵਜੇ ਰੋਟੀ ਖਾ, ਚਾਰ ਵਜੇ ਚਾਹ, ਪੰਜ ਵਜੇ ਫੇਰ ਘਰ ਨੂੰ ਆ।
ਹਾਂ। ਅੱਛਾ, ਮੈਂ ਤੈਨੂੰ ਦੱਸੀ ਤਾਂ ਨਹੀਂ, ਟੱਬਰ ਸਾਰੇ ਬਾਹਰ ਵਾ।
ਓਏ ਓਏ ਜੀਜਾ,
ਕੀ ਆ?
ਸਾਡੇ ਟੱਬਰ ਨੂੰ ਮਾੜਾ ਨਾ ਕਹੀਂ ਓਏ।
ਕਿਉਂ?
ਤੈਨੂੰ ਪਤਾ ਸਾਡੀ ਪੂਰੀ ਫੈਮਿਲੀ ਸੈੱਟ ਆ, ਸੈੱਟ।
ਕਿਹਦੇ ਨਾਲ?
ਬਾਹਰ ਸੈੱਟ ਆ।
ਕਿੱਥੇ ਕਿੱਥੇ?
ਚਾਚਾ ਮੇਰਾ ਦੁਬਈ ਸੈੱਟ ਆ।
ਚਾਚੇ ਨੂੰ ਫੋਨ ਕਰ ਲੈ, ਉਧਰ ਹੜ੍ਹ ਆਇਆ, ਕਿਤੇ ਰੇਤੇ 'ਚ ਨਾ ਫਸਿਆ ਹੋਵੇ।
ਤਾਇਆ ਮੇਰਾ ਕੁਵੈਤ ਸੈੱਟ ਆ।
ਆਹ ਕੰਟਰੀ ਵਧੀਆ।
ਤੇ ਫੁੱਫੜ ਮੇਰਾ ਅਮਰੀਕਾ ਸੈੱਟ ਆ, ਅਮਰੀਕਾ।
ਤੇ ਭੂਆ ਮਕਸੂਦਾ ਮੈਂ ਰਿਕਸ਼ੇ ਵਾਲੇ ਨਾਲ ਸੈੱਟ ਆ। ਉਹ ਵੀ ਦੱਸ ਸਾਲਿਆ, ਉੱਥੇ ਰਿਕਸ਼ਾ ਚਲਾਉਂਦਾ ਤੇਰਾ ਫੁੱਫੜ ਤੇਰਾ।
ਮਰ ਜਣੇ ਜੋਗਿਆ, ਵੀ ਮੇਰੇ ਭਰਾ ਨੂੰ ਬੋਲਦਾ ਰਹਿਣਾ, ਵਾਧੂ ਵੀ ਤੈਨੂੰ ਟੈਨਸ਼ਨ ਨਾ ਵਾ। ਜਨਾਨੀਆਂ ਨੂੰ ਟੈਨਸ਼ਨਾਂ ਪਤਾ ਕਿੰਨੀਆਂ ਹੁੰਦੀਆਂ ਆ?
ਓਹੋ, ਜਨਾਨੀਆਂ ਨੂੰ ਟੈਨਸ਼ਨਾਂ ਕੱਲੀਆਂ ਨੂੰ, ਬੰਦੇ ਤਾਂ ਬਾਂਦਰ ਆ।
ਨਾ ਦੱਸ ਤਾਂ।
ਜੇ ਜਨਾਨੀਆਂ ਨੂੰ ਟੈਨਸ਼ਨਾਂ ਹੋਣ, ਐਨੇ ਸੋਹਣੇ ਸੋਹਣੇ ਮੂੰਹ ਲੈ ਕੇ ਨਾ ਘੁੰਮੋ।
ਅੱਛਾ। ਹਾਂ।
ਜੇ ਜਨਾਨੀ ਨੂੰ ਇੱਕ ਵੀ ਟੈਨਸ਼ਨ ਹੋਵੇ ਨਾ, ਤਾਂ ਤੁਹਾਡੇ ਮੂੰਹ ਚੂਪਿਓ ਅੰਬ ਵਰਗੇ ਹੋ ਜਾਣ।
ਹਾਂ। ਬਿਮਾਰੀ ਪੈਣੇ, ਜਨਾਨੀਆਂ ਨੂੰ ਸੌ ਟੈਨਸ਼ਨਾਂ ਹੁੰਦੀਆਂ ਆ।
ਕਿਹੜੀ ਕਿਹੜੀ?
ਸਵੇਰੇ ਚਾਰ ਵਜੇ ਉੱਠ ਜਾਂਦੀਆਂ ਆ, ਧਾਰਾਂ ਕੱਢਣੀਆਂ, ਗੋਹਾ ਕੂੜਾ ਕਰਨਾ, ਰੋਟੀ ਬਣਾਉਣੀ, ਨਿਆਣਿਆਂ ਨੂੰ ਤੋਰਨਾ, ਕੋਈ ਆਇਆ ਗਿਆ ਸਾਂਭਣਾ, ਸਿਆਣੇ ਬਜ਼ੁਰਗ ਸਾਂਭਣੇ, ਲੈਣਾ ਦੇਣਾ ਕਰਨਾ, ਆ ਕਿੰਨੀਆਂ ਟੈਨਸ਼ਨਾਂ ਹੁੰਦੀਆਂ ਆ।
ਇਹ ਕੋਈ ਟੈਨਸ਼ਨ ਆ? ਘਰ ਬੈਠੀ ਨੂੰ ਹੀ ਆ।
ਅੱਛਾ।
ਸਭ ਤੋਂ ਜ਼ਿਆਦਾ ਟੈਨਸ਼ਨ ਬੰਦੇ ਨੂੰ।
ਜਨਾਨੀ ਨੂੰ।
ਇਹ ਕਮਲੀਏ, ਜੇ ਬੰਦਾ ਬਾਹਰੋਂ ਕਮਾ ਕੇ ਲਿਆਊ ਤਾਂ ਜਨਾਨੀ ਪਕਾਊਗੀ।
ਹਾਂ। ਫਿਰ? ਅੱਛਾ।
ਜੇ ਬੰਦਾ ਬਾਹਰੋਂ ਕਮਾ ਕੇ ਲਿਆਊ ਤਾਂ ਆਇਆ ਗਿਆ ਸਾਂਭੂਗੀ।
ਹਾਂ। ਫਿਰ?
ਜੇ ਬੰਦਾ ਬਾਹਰੋਂ ਕਮਾ ਕੇ ਲਿਆਊ ਤਾਂ ਨਿੱਤ ਨਵੇਂ ਪਾਊਗੀ।
ਹਾਂ। ਅੱਛਾ।
ਸਭ ਤੋਂ ਜ਼ਿਆਦਾ ਟੈਨਸ਼ਨ ਬੰਦੇ ਨੂੰ, ਬੰਦੇ ਨੂੰ।
ਜਨਾਨੀ ਨੂੰ। ਜਨਾਨੀ ਨੂੰ।
ਮੈਂ ਪ੍ਰੂਫ ਕਰ ਸਕਦਾ।
ਕਰਤਾ।
ਆ ਬੰਦਿਆਂ ਨੂੰ ਨਿਗਾਹ ਮਾਰ, ਕੱਲੇ ਕੱਲੇ ਬੰਦਿਆਂ ਦੇ ਮੱਥੇ ਹੀ ਦੇਖ, ਵਿਚਾਰਿਆਂ ਦੇ ਵਾਲ ਵੀ ਉੜੇ ਪਏ ਟੈਨਸ਼ਨ ਨਾਲ।
ਕੀ ਹੋਇਆ? ਹਾਂ।
ਮੈਨੂੰ ਇੱਧਰ ਜਨਾਨੀ ਇੱਕ ਵੀ ਗੰਜੀ ਦਿਖਾ ਦੇ। ਸਾਰੀਆਂ ਨੇ ਪੱਫ ਕੀਤੇ ਪੱਫ, ਵਿੱਚੇ ਜੂਆਂ ਲਪੇਟੀਆਂ ਦੇ ਤੇਰੇ ਰੇਲਾ, ਕਈਆਂ ਨੇ ਖੁੱਲੇ ਛੱਡੇ ਵੇ ਜੂਆਂ ਚੜੀ ਜਾਣ ਉਤਰੀ ਜਾਣ ਚੜੀ ਜਾਣ।
ਅੱਛਾ। ਅੱਛਾ। ਫਿਰ?
ਇੱਧਰ ਬੰਦਿਆਂ ਦੇ ਦੇਖ ਵਿਚਾਰਿਆਂ ਦੇ ਪਲਾਟ ਬਣੇ ਪਏ, ਕਿਸੇ ਦਾ ਦੋ ਮਰਲੇ ਦਾ ਪਲਾਟ, ਕਿਸੇ ਦਾ ਢਾਈ ਮਰਲੇ ਦਾ, ਕਿਸੇ ਦਾ ਚ-
ਪਲਾਟ ਬਣੇ ਪਏ ਆ। ਦੋ ਮਾਲੇ ਦਾ, ਢਾਈ ਮਾਲੇ ਦਾ। ਦੇਖ ਜਾ ਸਾਊਂਡ ਕੋਲ।
ਉਹ ਸੌਣ ਵਾਲੇ ਕੋਲ ਦੇਖ ਵਿਚਾਰਾ, ਉਹਦੇ ਤਾਂ ਕੱਲਾ ਬੱਟਾਂ ਤੇ ਹੀ ਘਾਹ ਬਚਿਆ, ਵਿੱਚੋਂ ਖੱਤਾ ਸਾਫ ਹੋਈ ਆ।
ਕੀ ਹੋਇਆ?
ਸਭ ਤੋਂ ਜ਼ਿਆਦਾ ਟੈਨਸ਼ਨ ਬੰਦਿਆਂ ਨੂੰ ਹੁੰਦੀ ਆ।
ਘਰ ਚ ਜਾ ਕੇ ਮੇਰੀ ਗੱਲ ਸੁਣ ਲੈ ਚੰਗੀ ਤਰ੍ਹਾਂ। ਆ ਤੇਰੀ ਮਾਂ ਕੁੱਤੀ ਨੂੰ ਸਮਝਾ, ਆਪਣੀ ਮਾਂ ਕੁੱਤੀ ਨੂੰ।
ਏ ਮੇਰੀ ਮਾਂ ਨੂੰ ਕੁਛ ਨਹੀਂ ਕਹਿਣਾ, ਤੂੰ ਮੇਰੀ ਮਾਂ ਨੂੰ ਹੱਥ ਲਾ, ਦੇਖ ਤੇਰੀ ਮੈਂ ਰੇਲ ਬਣਾਉਣਾ ਤੇਰੀ।
ਮੈਂ ਇਹਦੇ ਮੈਂ ਇਹਦੀ ਅੱਜ ਮੈਂ ਗੁੱਤਨੀ ਪੱਟਣੀ, ਦੇਖੀ ਚੱਲੀ ਤਾਂ।
ਆ ਸਹੀ ਤੂੰ ਲਾ ਹੱਥ।
ਦੇਖ ਇਹਦੇ ਮੈਂ ਕੀ ਕਰਦੀ ਅੱਜ।
ਹੈ ਤੁਸੀਂ ਸਿਆਣਿਆਂ ਨੂੰ ਸਮਝਿਆ ਕੀ ਆ, ਖਿਡੌਣੇ ਸਮਝਿਆ?
ਮੈਂ ਇਹਨੂੰ ਦੱਸਦੀ ਅੱਜ।
ਜਾ ਸਹੀ।